Welcome back to my new vlog. ਤੇ ਪੂਦਨਾ ਵੱਢਦੇ ਵੱਢਦੇ ਅਸੀਂ ਆ ਗਏ ਰੈਸਟ ਕਰਨ ਵਾਸਤੇ। ਤੇ ਆਹ ਦੇਖੋ ਵੀ ਕਿਆ ਨਜ਼ਾਰੇ ਨੇ, ਮੋਟਰ ਚੱਲਦੀ, ਮੈਂ ਤੁਹਾਨੂੰ ਦਿਖਾਉਣਾ ਉਧਰਲੇ ਪਾਸੋਂ ਵੀ। ਤੇ ਬੰਦੇ ਹੁਣ ਕਰਨਗੇ ਰੈਸਟ। ਆਵੇ ਆ ਜਿਵੇਂ ਖੜਾ ਪੂਦਨਾ, ਅਸੀਂ ਉਹ ਉਧਰੋਂ ਵੱਢ ਕੇ ਆਏ ਆਂ, ਉਹ ਕਾਫੀ ਅੱਗੋਂ। ਆਹ ਪਪੂਲਰ ਜਿਹੇ ਨਾ ਜਿਹੜੇ, ਪਪੂਲਰ ਤਾਂ ਵੈਸੇ ਕਾਫੀ ਦੂਰ ਆ। ਤੇ ਮੈਂ ਤੁਹਾਨੂੰ ਵਿਖਾਉਣਾ ਹੁਣ ਚੜਾ ਪਾਣੀ ਦਾ ਨਜ਼ਾਰਾ ਹੀ ਬਣਾਇਆ ਪਿਆ ਬਈ, ਨਜ਼ਾਰਾ ਹੀ। ਆਹ ਦੇਖੋ ਕਿਉਂ ਪੌੜੀਆਂ ਲੱਗੀਆਂ ਆ, ਇੱਕ, ਦੋ, ਤਿੰਨ, ਚਾਰ, ਪੰਜ, ਛੇ। ਆਹ ਵੇ, ਕਿਆ ਸਾਡੀ ਲੇਬਰ ਤੇ ਕਿਆ ਨਜ਼ਾਰੇ ਨੇ ਖੂਬਸੂਰਤ, ਠੰਡਾ ਠੰਡਾ ਪਾਣੀ। ਤੇ ਅਸੀਂ ਆਏ ਆਂ ਦਰਿਆ ਦੇ ਵਿੱਚ। ਇੱਧਰ ਹੈਗਾ ਆ ਖੜਾ ਬੰਨ ਤੇ ਇੱਕ ਉਹ ਇੱਧਰ ਬੰਨ, ਤੇ ਅਸੀਂ ਵਿੱਚ ਦਰਿਆ ਦੇ ਪੂਦਨਾ ਵੱਢਣ ਵਾਸਤੇ ਆਏ ਆਂ। ਪਹਿਲਾ ਦਿਨ ਅਸੀਂ ਦਰਿਆ ਤੇ ਲਾਇਆ, ਪਹਿਲਾ ਦਿਨ। ਆਹ ਯਾਰ ਚੀਜ਼ ਵੇਖ ਕੇ ਨਾ ਬਾਹਲਾ ਮਨ ਖੁਸ਼ ਹੁੰਦਾ ਵਾ, ਜੀ ਕਰਦਾ ਨਹਾਈਏ, ਪਰ ਹੁਣ ਸਾਨੂੰ ਨਾ ਅੱਗੇ ਕੰਮ ਆ ਜਿੱਥੇ, ਉੱਥੇ ਪਹੁੰਚਣਾ ਪੈਣਾ ਹੈ, ਠੀਕ ਹੈ। ਤੇ ਜਾਣ ਲੱਗੇ ਆਂ, ਸਲਾਹ ਮਸ਼ਵਰਾ ਕਰ ਰਹੇ ਆਂ। ਆਹ ਸਾਡਾ ਝੋਲਾ ਪਿਆ ਵਾ। ਇੱਕ ਮਿੰਟ, ਆਪਾਂ ਥੰਬਨੇਲ ਖਿੱਚ ਲਈਏ, ਥੰਬਨੇਲ, ਥੰਬਨੇਲ। ਦੇਖੋ ਵੀ ਦੇਖੋ। ਚਲੋ ਵੀ ਚਲੀਏ। ਆਪਣੀ ਵੀਡੀਓ ਇੰਨੀ ਕੁ, ਤੇ ਜੇਕਰ ਆਹ ਸਿਸਟਮ ਵਧੀਆ ਲੱਗਾ ਤੇ ਵੀਡੀਓ ਨੂੰ ਕਰੋ ਲਾਈਕ ਤੇ ਫਿਰ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲਿਓ ਤੇ ਮਿਲਦੇ ਆ ਨੈਕਸਟ ਵੀਡੀਓ ਦੇ ਵਿੱਚ। ਪੂਦਨੇ ਵਾਲੀ ਗੱਲਬਾਤ ਇਦਾਂ ਅਸੀਂ ਕਰੀਦਾ ਹੁੰਦਾ ਵੇ।
ਵੱਢ ਲਿਆ ਤੇ ਤੂੰ ਸਾਨੂੰ ਦੱਸਿਆ ਹੀ ਨਹੀਂ ਯਾਰ।
ਇਹ ਗੱਲਬਾਤ ਤਾਂ ਚੱਲ ਰਹੀ ਹੈ ਪੂਦਨੇ ਦੀ, ਕਿਉਂਕਿ ਪਹਿਲਾ ਜਿਹੜਾ ਪੂਦਨਾ ਸੀ ਵੱਢਣਾ ਸੀ 12-13 ਤਰੀਕ ਨੂੰ, ਉਹ ਸਾਡਾ ਹੋ ਗਿਆ, ਉਹਨਾਂ ਸਾਈ ਦਿੱਤੀ ਸੀ, ਹੋ ਗਿਆ ਕੈਂਸਲ। ਉਹਨਾਂ ਨਾਲ ਗੱਲਬਾਤ ਕਰਨੇ ਆ, ਇਹਦੇ ਕਰਕੇ ਅਸੀਂ, ਠੀਕ ਹੈ। ਉਹਨੇ ਵਢਾ ਲਿਆ ਪੂਦਨਾ ਕਿਸੇ ਹੋਰ ਤੋਂ ਤੇ ਬਸ।